ਹਾਂ ਮੇਲੇ। ਹਾਂ ਬਈ। ਹਾਂ ਹਾਂ, ਬੋਲ ਤਾਂ ਰਿਹਾ। ਬੋਲ ਤਾਂ ਰਿਹਾ।
ਆ ਜਾ ਪੁੱਤ, ਆ ਜਾ, ਹੋ ਜਾ।
ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, ਅੱਜ ਦੀ ਵੀਡੀਓ ਲੈ ਕੇ ਆ ਰਿਹਾ ਆਪਾਂ ਤੁਹਾਡੇ ਵਾਸਤੇ ਝੱਬਰ ਪਿੰਡ ਤੋਂ, ਜਿਹਨੂੰ ਕਿ ਜ਼ਿਲ੍ਹਾ ਮਾਨਸਾ ਪੈਂਦਾ ਹੈ। ਬਾਕੀ ਡਿਟੇਲ ਲੋਕੇਸ਼ਨ ਸਾਰੀ ਕਰੰਟ ਲੋਕੇਸ਼ਨ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਆਪਾਂ ਤਿੰਨ ਝੋਟੀਆਂ ਲੈ ਕੇ ਆਏ ਦੋਸਤੋ, ਜ਼ਬਰਦਸਤ ਨੇ ਪੂਰੀਆਂ। ਇੱਕ ਦੋ ਦੰਦ ਝੋਟੀ ਹੈ, ਇੱਕ ਚਾਰ ਦੰਦ ਹੈ ਤੇ ਇੱਕ ਝੋਟੀ ਦੇ ਆਪਾਂ ਪੁੱਛਾਂਗੇ ਡਿਟੇਲ, ਸ਼ਾਇਦ ਛੇ ਦੰਦ ਦੱਸਦਾ ਬਾਈ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛਾਂਗੇ। ਬਾਕੀ ਜਿਹਨੂੰ ਵੀ ਇਹਨਾਂ ਚੋਂ ਕੋਈ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਬਾਈ ਜੀ ਨਾਮ ਦੱਸੋ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਵੀਰੇ, ਪਿੰਡ ਝੱਬਰ, ਜ਼ਿਲ੍ਹਾ ਮਾਨਸਾ।
ਪਿੰਡ ਬਾਈ ਕਿੱਥੇ ਜਗ੍ਹਾ ਜਾਂਦਾ ਬਾਈ ਇਹ?
ਇਹ ਵੀਰੇ ਆਪਣਾ ਮਾਨਸਾ ਤੇ ਬਰਨਾਲੇ ਦੇ ਸੰਨ ਜੋਗਾ ਪਿੰਡ ਪੈਂਦਾ ਵੀਹ ਵੀਹ ਕਿਲੋਮੀਟਰ ਤੇ।
ਅੱਛਾ ਜੀ,
ਇਹ ਉੱਥੋਂ ਆਪਣਾ ਚਾਰ ਕਿਲੋਮੀਟਰ ਪਿੰਡ ਝੱਬਰ ਪੈਂਦਾ ਜੋਗੇ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਜੋ ਦੋਸਤੋ, ਕਰਾਉਣੇ ਆ ਝੋਟੀਆਂ ਦੇ ਦਰਸ਼ਨ ਤੁਹਾਨੂੰ। ਪਹਿਲਾਂ ਇੱਕ ਨੰਬਰ ਆਈ, ਇਹਦੀ ਡਿਟੇਲ ਦੱਸੀ ਬਾਈ ਜੀ ਝੋਟੀ ਦੀ।
ਇਹ ਵੀਰੇ ਦੂਜੇ ਸੂਏ ਆ ਝੋਟੀ, ਛੇ ਦੰਦ ਆ, ਛੇ ਦੰਦ ਆ ਮੂੰਹੋਂ।
ਦੂਜੇ ਸੂਏ ਦੋਸਤੋ, ਦੂਜੇ ਸੂਏ ਝੋਟੀ ਆ, ਮੂੰਹੋਂ ਛੇ ਦੰਦ ਆ, ਖੋਲ ਕੇ ਚਲਾ ਦੇ ਬਾਈ ਇੱਕ ਵਾਰੀ।
ਆ ਜਾ
ਬਾਕੀ ਜਦੋਂ ਤੁਰੂਗੀ ਦੋਸਤੋ ਹਵਾਨੇ ਦੀ ਜੱਜਮੈਂਟ ਕਰ ਲਿਓ। ਲੇਵਾ ਲੂਵਾ ਥਣ ਥੁਣ ਬੜਾ ਚੰਗਾ ਲੱਗਿਆ ਝੋਟੀ ਨੂੰ।
ਹਾਂ ਮੇਲੇ। ਹਾਂ ਬਈ। ਹਾਂ ਹਾਂ, ਬੋਲ ਤਾਂ ਰਿਹਾ। ਬੋਲ ਤਾਂ ਰਿਹਾ।
ਆ ਜਾ ਪੁੱਤ, ਆ ਜਾ, ਹੋ ਜਾ। ਹਾਂ ਹਾਂ, ਬੱਚੇ ਤਾਂ ਦੋਨੇ ਹੀ ਕਰ ਦੇਣਗੇ। ਆ ਜਾ, ਆ ਜਾ, ਆ ਜਾ, ਆ ਜਾ।
ਦੋਸਤੋ ਲੇਵਾ ਲੂਵਾ ਦੇਖੋ ਝੋਟੀ ਦਾ, ਐਨ ਜਮੀ ਠੋਕੇ ਹੀ ਪਿਆ ਆ। ਦਿਖਾ ਲੈ ਵੀ ਲੇਵਾ ਲੂ ਲੇਵਾ ਲੂਵਾ ਦਿਖਾ ਯਾਰ ਝੋਟੀ ਦਾ ਕਿੰਨਾ ਜ਼ਬਰਦਸਤ ਹੈ। ਥਣ ਥੁਣ ਦੀ ਕੁਆਲਿਟੀ ਦਿਖਾ ਦੇ, ਜਮੀ ਟਿਕ ਟੌਪ ਹੀ ਹੈ ਜਮੀ। ਬਾਈ ਦੁੱਧ ਕਿੰਨਾ ਕੁ ਤਿਆਰ ਆ ਇਹ ਥੱਲੇ?
ਦੁੱਧ ਵੀਰੇ ਪੰਦਰਾਂ।
ਪੰਦਰਾਂ ਜਮੀ ਤੋਲਣ ਵਾਲਾ।
ਹਾਂਜੀ, ਹੈ ਵੱਧ, ਆਪਾਂ ਪੰਦਰਾਂ ਕਵਾਂਗੇ।
ਦੋ ਅੱਛਾ, ਦੋ ਟਾਈਮ ਚਾਰ ਟਾਈਮ ਚੋ ਸਕਦਾ ਬੰਦਾ?
ਹਾਂਜੀ, ਕੋਈ ਕੱਲ ਜਦੋਂ ਮਰਜੀ।
ਦੋਸਤੋ ਦੋ ਟਾਈਮ ਚਾਰ ਟਾਈਮ ਬਾਈ ਕੋਲੇ ਰਹਿਣ ਸਹਿਣ ਦਾ ਪ੍ਰਬੰਧ ਸਾਰਾ, ਚੋ ਕੇ ਤਸੱਲੀ ਕਰਕੇ ਲਿਜਾਇਆ ਕਰੋ, ਇਹ ਬੇਨਤੀ ਆ ਤੁਹਾਡੇ ਚਰਨਾਂ 'ਚ। ਬਾਅਦ ਚੋਂ ਫੋਨ ਆਉਂਦੇ ਨੇ ਕਈ ਬਾਈਆਂ ਦੇ ਵੀ ਯਾਰ ਦੁੱਧ ਘੱਟ ਨਿਕਲ ਗਿਆ, ਉਹ ਮੱਝ ਆਪਾਂ ਲਈ ਸੀ ਚੈਨਲ ਤੋਂ। ਵੀ ਵੀਰ ਬਣ ਕੇ ਦੋ ਟਾਈਮ ਚਾਰ ਟਾਈਮ ਜਾਨਵਰ ਨੂੰ ਨਾ ਚੋ ਕੇ ਲੈ ਲਿਆ ਕਰੋ ਉਹਦੇ 'ਚ, ਕਿਉਂਕਿ ਤੁਸੀਂ ਨੇ ਪੈਸੇ ਲਾਉਣੇ ਹੁੰਦੇ ਨੇ ਉਹਦੇ 'ਚ, ਫਿਰ ਨਾ ਸਾਨੂੰ ਲਾਂਭਾ ਨਾ ਬਾਈ ਨੂੰ ਲਾਂਭਾ।
ਬਾਈ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਫੋਨ ਤੇ ਹੀ ਕਰਨਾ ਜੀ।
ਫੋਨ ਤੇ ਹੀ ਨੰਬਰ ਬੋਲ ਦੇ ਬਾਈ ਇੱਕ ਵਾਰੀ,
ਹਾਂਜੀ ਹਾਂਜੀ। ਅਠਾਨਵੇਂ ਸੱਤ ਇਕਿਆਸੀ ਪਚਵੰਜਾ ਚਾਰ ਸੌ ਪੰਜ ਜੀ।
ਇੱਕ ਵਾਰੀ ਫਿਰ ਬੋਲ।
ਅਠਾਨਵੇਂ ਸੱਤ ਇਕਿਆਸੀ ਪਚਵੰਜਾ ਚਾਰ ਸੌ ਪੰਜ।
ਹਾਂਜੀ ਬਾਈ, ਸੂਈ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹ ਵੀਰੇ ਹੈਗਾ ਆਪਣਾ ਡੇਢ ਮਹੀਨੇ ਦਾ, ਡੇਢ ਮਹੀਨੇ ਦਾ ਹੈਗਾ ਬੱਚਾ ਵੀਰੇ।
ਬਾਈ ਆ ਬੱਚਾ ਦਿਖਾ ਦੀ ਇਹਦਾ, ਆਹ ਨਾਲ ਵਾਲਾ ਬੱਚਾ ਇਹਦਾ।
ਆਹ ਵਾਲਾ ਕੱਟਾ ਏ, ਕੱਟਾ।
ਦੋਸਤੋ ਡੇਢ ਕੁ ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ। ਬਾਕੀ
ਡੇਢ ਮਹੀਨਾ ਹੈਗਾ ਵੀਰੇ, ਪੁਣੀ ਹੈਗਾ।
ਬਾਕੀ ਦੁੱਧ ਦੀ ਕੁਆਲਿਟੀ ਝੋਟੀ ਦੀ ਚੰਗੀ ਆ, ਲੇਵਾ ਲੂਵਾ ਚੰਗਾ ਝੋਟੀ ਦਾ। ਬਾਕੀ ਆ ਜਾਓ ਅਗਲੀ ਝੋਟੀ ਦਿਖਾਉਣੇ ਆ, ਜਮੀ ਨਗੀਨੇ ਹੀ ਦਿਖਾਉਣੇ ਆ ਤੁਹਾਨੂੰ, ਪੂਰੀ ਜ਼ਬਰਦਸਤ ਝੋਟੀ ਆ ਬਾਈ। ਕਿਹੜੇ ਟੀਕੇ ਦੀ ਦੱਸਦਾ ਦੀ ਇਹ?
ਐਮ ਉਨੱਤੀ ਦੀ ਆ ਵੀਰੇ।
ਐਮ ਉਨੱਤੀ ਦੀ। ਬਾਈ ਖੋਲ ਕੇ ਚਲਾਈ ਇਹਨੂੰ, ਫਿਰ ਦੱਸੀ ਡਿਟੇਲ ਇਹਦੀ। ਥਣ ਤੇ ਦੋਸਤੋ ਜ਼ਰੂਰ ਬੱਚੇ ਨੇ ਦੰਦ ਜੇ ਮਾਰੇ ਹੋਏ ਨੇ ਮਾੜੇ ਜੇ, ਉਹ ਦਿਖਾ ਦੀ ਪਿਛਲੇ ਥਣ ਤੇ। ਬਾਕੀ ਉਦਾਂ ਝੋਟੀ ਸਾਰੀ ਓਕੇ ਹੈ, ਜਦੋਂ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛ ਲਾਂਗੇ ਆਪਾਂ ਇਹਦੀ।
ਆ ਜਾ ਆ ਜਾ ਆ ਜਾ, ਖੜਾ ਦੇ।
ਬਾਅਦ ਕਮਾ ਲਾ।
ਕੁਆਲਿਟੀ ਬਹੁਤ ਆ ਵੀਰੇ।
ਦੋਸਤੋ ਦੁੱਧ ਦੇ ਨਾਲ ਨਾਲ ਬਿਊਟੀ ਦੀ ਵੀ ਝੋਟੀ ਚੰਗੀ ਹੈ। ਬਾਕੀ ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਹੈ ਇਹਦੀ। ਸਿੰਘ ਸੁੰਗ ਲੰਬਾਈ ਲੰਬੂਈ ਪੂਰੀ ਹੈ ਝੋਟੀ ਦੀ। ਬਾਕੀ ਰੰਗ ਰੁੰਗ ਦੇਖ ਸਕਦੇ ਹੋ, ਜਮੀ ਜੈਡ ਬਲੈਕ ਹੀ ਹੈ ਰੰਗ ਸਾਰਾ, ਪੂਛ ਥੋੜੀ ਜਿਹੀ ਚਿੱਟੀ ਪਾਉਂਦੀ ਆ ਥੱਲੋਂ। ਬਾਈ ਇਹਦੀ ਡਿਟੇਲ ਦੱਸ ਕੇ, ਮੂੰਹੋਂ ਕਿਵੇਂ ਝੋਟੀ ਇਹ?
ਦੁੱਧ ਤਾਂ ਬਹੁਤ ਹੀ। ਦੋ ਦੰਦ ਆ ਵੀਰੇ।
ਦੋ ਦੰਦ। ਕਿਹੜੇ ਸੀਮਨ ਦੀ ਦੱਸਦੇ ਤੇ ਆਪਾਂ?
ਐਮ ਉਨੱਤੀ ਦੀ ਆ।
ਐਮ ਉਨੱਤੀ ਦੀ। ਕਿੰਨੇ ਕੁ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ ਹੈਗੇ ਵੀਹ ਬਾਈ ਦਿਨ ਤਾਂ ਹੋ ਗਏ।
ਕਿਹੜਾ ਬੱਚਾ ਕਿਹੜਾ ਇਹਦਾ?
ਇਹ ਆ ਕੱਟੀ ਹੈ।
ਆਹ ਕੱਟੀ ਆ ਦੋਸਤੋ, ਇਹਦੇ ਨਾਲ ਪਲੱਸ ਪੁਆਇੰਟ ਆ ਜਿਹੜਾ ਨਾਲ ਕੱਟੀ ਆ, ਕੱਟੀ ਵੀ ਆਪਦੀ ਮਾਂ ਨਾਲ ਦੀ ਆ, ਚੰਗੀ ਆ ਜਮਾ ਪੂਰੀ। ਬਾਈ ਦੁੱਧ ਕਿੰਨਾ ਕੁ ਤਿਆਰ ਆ ਇਹਦੇ ਥੱਲੇ?
ਦੁੱਧ ਵੀਰੇ ਬਾਰਾਂ ਤੋਂ ਤੇਰਾਂ।
ਬਾਰਾਂ ਤੋਂ ਤੇਰਾਂ ਕਿਲੋ ਚਬਾ ਦਾਂਗੇ ਦੋ ਟਾਈਮ ਚਾਰ ਟਾਈਮ।
ਹਾਂਜੀ, ਚਵਾ ਦਾਂਗੇ ਜਦੋਂ ਮਰਜ਼ੀ ਵੀਰੇ।
ਇਹ ਰੇਟ ਬਾਈ ਇਹਦਾ ਫਿਰ, ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਰੇਟ ਵੀਰੇ ਫੋਨ ਤੇ ਕਰਾਂਗੇ ਇਹਨਾਂ ਦੋਨਾਂ ਦਾ। ਆਹ ਦੋ ਦਾ ਫੋਨ ਤੇ ਕਰਾਂਗੇ।
ਠੀਕ ਆ ਜੀ ਦੋਸਤੋ, ਆਜੋ ਇੱਕ ਤਿੰਨ ਨੰਬਰ ਤੇ ਖੜੀ ਆ ਬਾਈ ਕੋਲ ਝੋਟੀ, ਮੇਰਾ ਖਿਆਲ ਹੈ ਇਹ ਵੀ ਭਲੂਣੇ ਹੋਊਗੀ ਆ ਬਾਈ।
ਹਾਂ, ਪਹਿਲੇ ਸੂਏ ਵੀਰੇ, ਚਾਰ ਦੰਦ ਹੈ।
ਮੂੰਹੋਂ ਚਾਰ ਦੰਦ ਹੈ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ?
ਇਹਨੂੰ ਹੈਗਾ ਇਹ ਵੀ ਵੀਹ ਬਾਈ ਦਿਨ ਦੀ, ਪੱਚੀ ਦਿਨ ਦੀ ਹੈਗੀ ਹੈ।
ਅੱਛਾ, ਦੁੱਧ ਕਿੰਨਾ ਕੁ ਹੋਊ ਇਹ ਥੱਲੇ?
ਦੁੱਧ ਵੀਰੇ ਦਸ ਲੀਟਰ ਹੈ।
ਦੋਸਤੋ ਦਸ ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ। ਬਾਕੀ ਬਾਈ ਦੀ ਤਸੱਲੀ ਆ ਦੋਸਤੋ, ਦੋ ਟਾਈਮ ਚਾਰ ਟਾਈਮ ਕਹਿੰਦਾ ਜਦੋਂ ਮਰਜ਼ੀ ਘਰੇ ਆ ਕੇ ਚੋ ਕੇ ਲਿਜਾ ਸਕਦੇ ਹੋ ਜਾਨਵਰ। ਬਾਕੀ ਹਵਾਨਾ ਹਵਾਨਾ ਦਿਖਾ ਦੀ ਬਾਈ ਨੇੜੇ ਤੋਂ। ਵਾਪਸੀ ਤੇ ਲਾ ਦੀ ਨੇੜੇ ਵਾਪਸ।
ਓਏ ਆ ਜਾ ਕੱਟਾ।
ਇਹ ਮੂੰਹੋਂ ਚਾਰ ਦੰਦ ਆ ਬਾਈ।
ਹਾਂਜੀ, ਚਾਰ ਦੰਦ ਹੈ ਵੀਰੇ।
ਆਹ ਦੋਨੇ ਝੋਟੀਆਂ ਪਹਿਲੇ ਸੂਏ ਨੇ, ਉਹ ਛੇ ਦੰਦ ਵਾਲੀ ਦੂਜੇ ਸੂਏ, ਦੰਦਾਂ 'ਚ ਹੀ ਨੇ ਤਕਰੀਬਨ ਤਿੰਨੇ ਜਾਨਵਰ ਆਪਣੇ।
ਹਾਂਜੀ ਹਾਂਜੀ, ਦੰਦਾਂ 'ਚ, ਦੰਦਾਂ 'ਚ ਵੀਰੇ, ਦੰਦਾਂ 'ਚ।
ਇਹਦੇ ਮਗਰ ਬੱਚਾ ਕੀ ਆ ਬਾਈ?
ਇਹਦੇ ਮਗਰ ਕੱਟੀ ਆ ਵੀਰੇ।
ਅੱਛਾ ਕੱਟੀ ਆ ਇਹਦੇ ਮਗਰ।
ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਪਚੱਤਰ ਚੋਂ ਕਿਰਾਇਆ ਕੱਪਾ ਹੋ ਜਾਊਗਾ।
ਹਾਂਜੀ ਹਾਂਜੀ, ਹੋਊਗਾ ਜੀ।
ਨੰਬਰ ਬਾਈ ਫੇਰ ਬੋਲ ਦਿਓ ਇੱਕ ਵਾਰੀ ਆਪਣਾ।
ਅਠਾਨਵੇਂ ਸੱਤ ਇਕਿਆਸੀ ਪਚਵੰਜਾ ਚਾਰ ਸੌ ਪੰਜ।
ਹਾਂਜੀ, ਇੱਕ ਐਡਰੈਸ ਬੋਲ ਦਿਓ ਦੁਬਾਰਾ।
ਆਪਣਾ ਵੀਰੇ ਪਿੰਡ ਝੱਬਰ, ਜ਼ਿਲ੍ਹਾ ਮਾਨਸਾ, ਤਹਿਸੀਲ ਜੋਗਾ।
ਬਾਕੀ ਦੋਸਤੋ, ਬਾਈ ਦੇ ਸਫਾਈ ਸਫੂਈ ਦਾ ਪ੍ਰਬੰਧ ਸਾਰਾ ਚੰਗਾ। ਇੱਕ ਛੱਤ ਜ਼ਰੂਰ ਦਿਖਾ ਦੀ ਯਾਰ, ਬਾਈ ਨੇ ਜਿਹੜੀ ਕਮਾਲ ਕਰੀ ਆ ਜਮੀ। ਇਹਦੇ ਕਿੰਨਾ ਕੁ ਖਰਚਾ ਪੈ ਗਿਆ ਬਾਈ?
ਇਹਦਾ ਥੋੜਾ ਹੀ ਖਰਚਾ ਆਉਂਦਾ ਵੀਰੇ, ਬਾਕੀ ਗਾਡਰ ਗੁਡਰ ਤਾਂ ਆਪਣੇ ਆਪ ਦੇ ਸੀਗੇ।
ਅੱਛਾ, ਬਾਕੀ ਠੰਡੀ ਵੀ ਰਹਿੰਦੀ ਆ ਮੇਰਾ ਖਿਆਲ ਹੈ ਨਾ, ਫੱਟੀਆਂ ਠੰਡੀਆਂ ਰਹਿੰਦੀਆਂ ਨੇ।
ਠੰਡੀ ਰਹਿੰਦੀ ਆ ਵੀਰੇ, ਫੱਟੀ ਆ। ਹਾਂਜੀ ਹਾਂਜੀ, ਫੱਟੀ ਠੰਡੀ ਰਹੂਗੀ।
ਬਾਕੀ ਇਹ ਦੋਸਤੋ ਸੌਦਾ ਸਸਤਾ ਵੀ ਪੈਂਦਾ, ਬਾਈ ਨੇ ਦੱਸਿਆ। ਕੋਸ਼ਿਸ਼ ਕਰਿਆ ਕਰੋ ਜ਼ਿਆਦਾ ਵੀ ਕਾਨਿਆਂ ਦੀ ਜਾਂ ਫੱਟੀਆਂ ਦੀ ਜਿਹੜੀਆਂ ਛੱਤਾਂ ਚੱਲ ਰਹੀਆਂ ਨੇ ਬਾਂਸ ਵਾਲੀਆਂ, ਉਹਨਾਂ ਦੀ ਪਾਉਣ ਦੀ ਕੋਸ਼ਿਸ਼ ਕਰਿਆ ਕਰੋ। ਬਾਕੀ ਦੋਸਤੋ ਇਹਨਾਂ ਤਿੰਨਾਂ ਬਾਕੀ ਦੋਸਤੋ ਇਹਨਾਂ ਤਿੰਨਾਂ ਝੋਟੀਆਂ ਚੋਂ ਜਿਹੜੀ ਝੋਟੀ ਤੁਹਾਨੂੰ ਪਸੰਦ ਆਊਗੀ, ਦੋ ਟਾਈਮ ਚਾਰ ਟਾਈਮ, ਇਹੀ ਬੇਨਤੀ ਕਰਦੇ ਹਾਂ ਬਾਰ-ਬਾਰ ਵੀਡੀਓ 'ਚ ਵੀ ਚੋ ਕੇ ਤਸੱਲੀ ਕਰਕੇ ਜਾਨਵਰ ਲਿਆ ਕਰੋ। ਬਾਕੀ ਦੋਸਤੋ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ 'ਚ ਐਂਡ ਤੱਕ ਬਣੇ ਰਹਿਣ ਵਾਸਤੇ ਸ਼ੁਕਰੀਆ।
ਕਰਨੀ ਚਵਾਈ ਵੀਰੇ।